ਸੋ ਭਾਈ, ਕੀ ਦੇਖਿਆ ਤੁਸੀਂ ਜਿਹੜੀ ਹੁਣ ਹੁਣੇ ਹੁਣੇ ਜਿਹੜੀ ਵਾਰਦਾਤ ਹੋਈ ਹੈ, ਕਿਵੇਂ?
ਸਰ, ਇਹ ਬਿਲਕੁਲ ਆਹ ਸਾਹਮਣੇ ਸੋਫੇ ਤੇ ਬੈਠੇ ਹੋਏ ਸੀ ਤੇ ਅਚਾਨਕ ਹੀ ਗੋਲੀ ਚੱਲਣ ਦੀ ਬਹੁਤ ਜ਼ੋਰ ਨਾਲ ਆਵਾਜ਼ ਆਈ ਹੈ। ਇੱਕਦਮ ਹੀ, ਮਤਲਬ ਇਹ ਬਹੁਤ ਜ਼ਿਆਦਾ ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮੰਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜ ਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਫ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ, ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਦੋ ਲੜਕੇ ਸੀ ਮੋਟਰਸਾਈਕਲ ਤੇ ਆਏ ਜਿਹੜੇ ਤੇ ਗੋਲੀ ਚਲਾ ਕੇ ਚਲੇ ਗਏ।
ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ ਉਸ ਵਕਤ?
ਜੀ ਹਾਂਜੀ, ਸਾਹਮਣੇ ਬੈਠੇ ਸੀ।
ਸੋ ਕਿਵੇਂ ਵੇਖਦੇ ਹੋ ਹਾਲਾਤਾਂ ਨੂੰ?
ਦਹਿਸ਼ਤ ਦਾ ਮਾਹੌਲ ਹੈ ਜੀ। ਆਬਵੀਅਸਲੀ ਜਿਹੜੇ ਲੋਕੀ ਨੇ ਘਬਰਾਏ ਹੋਏ ਨੇ, ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਕੋਈ ਬਿਜ਼ਨਸ ਕਰਨ ਵਾਲੇ ਨੂੰ, ਹਰ ਇੱਕ ਨੂੰ ਥ੍ਰੈਟ ਕਾਲ ਆ ਰਹੀਆਂ ਨੇ।
ਸਮਾਂ ਕੀ ਅੰਦਾਜ਼ਾ?
ਇਹ ਲਗਭਗ 6 ਵੱਜ ਕੇ ਤੇ 13 ਮਿੰਟ ਦਾ ਟਾਈਮ।
ਇਨਸੀਡੈਂਟ ਹੋਇਆ।
ਆਹੋ, ਮਾੜੀ ਗੱਲ ਹੋਈ ਆ। ਭਰੇ ਬਾਜ਼ਾਰ ਗੋਲੀਆਂ ਚਲਾ ਕੇ ਗਏ ਨੇ। ਸਾਨੂੰ ਤੇ ਪੁਲਿਸ ਦਾ ਨਾਕਾ ਕਿਤੇ ਨਜ਼ਰ ਨਹੀਂ ਆਇਆ। ਸਾਰੀ ਪੁਲਿਸ ਦੇ ਨਾਲੇਜ 'ਚ ਗੱਲ ਪਹਿਲਾਂ ਵੀ ਹੈਗੀ ਸੀਗੀ, ਇਸ ਦੇ ਬਾਵਜੂਦ ਇਹ ਸਭ ਕੁਝ ਹੋ ਰਿਹਾ ਵਾ। ਪੰਜਾਬ ਸਰਕਾਰ ਵੇਖੇ, ਪੁਲਿਸ ਦੇਖੇ ਵੀ ਸ਼ਹਿਰੀ, ਆਮ ਸ਼ਹਿਰੀ ਕਿੱਥੇ ਜਾਵੇ, ਉਹਦਾ ਜੀਵਨ ਕੀ ਆ, ਕਿਸ ਤਰ੍ਹਾਂ ਜੀ ਰਿਹਾ। ਸੋ ਲਾਅ ਐਂਡ ਆਰਡਰ ਦਾ ਤਾਂ ਬੇੜਾ ਗਰਕ ਹੋਇਆ ਪਿਆ।
ਪਹਿਲੇ ਵੀ ਥ੍ਰੈਟ ਕਾਲ ਹੈਗੀ ਸੀ ਇਹਨਾਂ ਨੂੰ?
ਆਈਆਂ ਜੀ, ਸੁਣਿਆ ਥ੍ਰੈਟ ਕਾਲਾਂ ਪਹਿਲਾਂ ਆਈਆਂ ਸਨ, ਸਾਰੀ ਪੁਲਿਸ ਦੀ ਨੌਲੇਜ ਹੈ। ਇਸ ਦੇ ਬਾਵਜੂਦ ਆਈਆਂ ਨੇ ਤੇ ਫੇਰ ਇਹ ਹੈਪਨਿੰਗ ਹੋਈ ਹੈ। So it's a failure of the Punjab ਸਰਕਾਰ, failure of the Punjab Police, local police.
ਆਪਣਾ ਜੀ ਪਰਿਵਾਰ ਆ ਸਾਰਾ ਜੀ, ਓਪੋਜੀਸ਼ਨ ਇਹਦੇ ਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਪਹਿਲਾਂ ਵੀ ਕੋਈ ਥ੍ਰੈਟ ਸੀ ਇੱਥੇ?
ਨਹੀਂ, ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਸੀ। ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ। ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗ ਗਈਆਂ ਨਾ, ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ ਕਰੂਗਾ। ਠੀਕ ਹੈ, thank you.